16ਵੀਂ ਪੌੜੀ ਦੀ 14ਵੀਂ ਪੰਕਤੀ ਜੀ, ਸਭਨਾ ਲਿਖਿਆ ਵੁੜੀ ਕਲਾਮ, ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਸਭਨਾ ਲਿਖਿਆ ਵੁੜੀ ਕਲਾਮ। ਸਭਨਾ ਭਾਵ ਸਭ ਜੀਆਂ ਦਾ, ਜਿਹਦੇ ਵਿੱਚ ਮਨੁੱਖ ਵੀ ਆ ਜਾਂਦੇ ਜੀ, ਪਿੱਛੇ ਗੱਲ ਕੀਤੀ ਸੀ, ਜਿਸ ਦੇ ਵਿੱਚ ਜੀਵ ਜੰਤੂ ਆ ਜਾਂਦੇ ਨੇ ਜੀ, ਪਸ਼ੂ ਪੰਛੀ ਆ ਜਾਂਦੇ ਨੇ, ਸਭਨਾ ਸਾਰਿਆਂ ਦਾ। ਲਿਖਾ ਹੈ ਜੀ ਲੇਖਾ, ਜੋ ਅੰਕਿਤ ਕੀਤਾ ਹੈ, ਜੋ ਲਿਖਿਆ ਹੈ, ਲੇਖੇ ਅਨੁਸਾਰ ਹੈ ਜੀ। ਵੁੜੀ ਕਲਾਮ ਹੈ ਜੀ, ਇੱਕ ਰਸ ਚੱਲ ਰਹੀ, ਠੀਕ ਆ, ਇੱਕ ਦਮ ਵਗ ਰਹੀ, ਇੱਕ ਦਮ ਲਗਾਤਾਰ ਚੱਲ ਰਹੀ। ਕਲਾਮ ਪਹਿਲਾਂ ਵੀ ਗੱਲ ਕੀਤੀ ਸੀ, ਨਾਭੀ ਜਿਹਨੂੰ ਕਹਿ ਦਿੰਦੇ ਆ, ਸਿਆਹੀ ਵਾਲੀ ਹੁੰਦੀ ਹੈ, ਕਾਨੀ ਕਹਿ ਦਿੰਦੇ ਆ ਜਿਹਨੂੰ, ਜਾਂ ਪੈਨ ਕਹਿ ਦਈਏ, ਜੋ ਪ੍ਰਭੂ ਪਰਮਾਤਮਾ ਲਈ ਕਲਾਮ, ਉਦੋਂ ਪੈਨ ਤਾਂ ਸ਼ਬਦ ਨਹੀਂ ਸੀ, ਪੈਨ ਅੰਗਰੇਜ਼ੀ ਦਾ ਸ਼ਬਦ ਹੈ ਜੀ, ਅਤੇ ਕਲਾਮ ਉਦੋਂ ਵਰਤੀ ਜਾਂਦੀ ਸੀ, ਇਸ ਲਈ ਜਿਹੜੀਆਂ ਕਾਨੀਆਂ ਦੀ ਘੜੀ ਜਾਂਦੀ ਸੀ, ਸਿਆਹੀ ਦੇ ਨਾਲ ਯੂਜ਼ ਕੀਤੀ ਜਾਂਦੀ ਸੀ ਜੀ। ਉਸ ਦਾ ਜ਼ਿਕਰ ਲੈ ਕੇ ਦੱਸਿਆ ਗਿਆ ਹੈ ਕਿ ਸਾਰਿਆਂ ਦਾ ਜਿਹੜਾ ਲੇਖਾ ਹੈ, ਠੀਕ ਹੈ, ਉਹਨੂੰ ਲਿਖਣ ਵਾਲੀ ਇੱਕ ਕਲਾਮ ਪ੍ਰਭੂ ਪਰਮਾਤਮਾ ਦੀ ਇੱਕੋ ਇੱਕ ਲਗਾਤਾਰ ਇੱਕ ਵਾਰ 'ਚ ਲਿਖਿਆ ਜੀ। ਅਤੇ ਅਰਥ ਇਹੀ ਹੈ, ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਉਸ ਦੀ ਇੱਕ ਰਸ ਕਲਮ ਰਾਹੀਂ, ਭਾਵ ਲਗਾਤਾਰ ਇੱਕ ਵਾਰ ਲਿਖਣ ਰਾਹੀਂ ਸਾਰੇ ਜੀਵਾਂ ਦਾ ਲੇਖਾ ਲਿਖਿਆ ਹੋਇਆ ਹੈ ਜੀ। ਬੜੀ ਵੱਡੀ ਗੱਲ ਹੈ। ਤਾਂ ਹੀ ਕਹਿੰਦੇ ਜੀ, ਕਰਤੇ ਕੇ ਕਰਨੇ ਨਹੀਂ ਸੁਮਾਰਾ। ਉਸਨੇ ਚੀਜ਼ਾਂ ਬਣਾ ਕੇ ਉਹਨਾਂ ਨੂੰ ਨਿਯਮਾਂ ਵਿੱਚ ਪਾ ਕੇ ਉਹਨਾਂ ਦਾ ਲੇਖਾ ਲਿਖਿਆ ਹੋਇਆ ਹੈ ਕਿ ਇਹਦਾ ਇੰਨਾ ਟਾਈਮ ਹੈ, ਇਹਨੇ ਆਹ ਕਰਨਾ ਹੈ, ਜੇ ਤੂੰ ਆਹ ਕਰੇਂਗਾ ਤਾਂ ਆਹ ਹੋ ਜਾਏਗਾ। ਉਸ ਟਾਈਮ ਸੀਮਤ ਵਿੱਚ ਫਰੀਡਮ ਦਿੱਤੀ ਗਈ ਹੈ ਜੀ। ਸਭਨਾ ਲਿਖਿਆ ਵੁੜੀ ਕਲਾਮ ਜੀ, ਇਹ ਇੱਕੋ ਵਾਰ ਲਿਖਿਆ, ਪਰਮਾਤਮਾ ਵਾਰ-ਵਾਰ ਨਹੀਂ ਲਿਖਦਾ, ਪਰਮਾਤਮਾ ਨੂੰ ਕੋਈ ਚੀਜ਼ ਚੇਂਜ ਕਰਨ ਦੀ ਲੋੜ ਨਹੀਂ ਪਈ। ਜੋ ਕੁਛ ਪਾਇਆ ਸੋ ਏਕਾ ਵਾਰ, ਜੋ ਕੁਛ ਕੀਤਾ ਸੋ ਏਕਾ ਵਾਰ ਹੈ ਜੀ। ਕਈ ਧਰਮਾਂ 'ਚ ਕਿਹਾ ਜਾਂਦਾ ਕਿ ਪਰਮਾਤਮਾ ਨੇ 6 ਦਿਨ ਲਾਏ, ਸੱਤਵੇਂ ਦਿਨ ਪਰਮਾਤਮਾ ਕਹਿੰਦੇ ਨੇ ਛੁੱਟੀ 'ਤੇ ਸੀ ਜੀ। <laughs> ਅਤੇ ਪਤਾ ਨਹੀਂ ਜੇ 6 ਦਿਨ ਪਰਮਾਤਮਾ ਨੇ ਲਾਏ, ਪਰ ਪੁੱਛਣ ਵਾਲਾ ਹੋਵੇ ਜਦੋਂ ਪਰਮਾਤਮਾ ਸੀ ਉਦੋਂ ਦਾ ਦਿਨ ਰਾਤ ਹੀ ਨਹੀਂ ਸੀ, ਠੀਕ ਆ। ਦਿਨ ਰਾਤ ਕਿਵੇਂ ਬਣੇ, ਕਦੋਂ ਬਣੇ? ਦਿਨ ਰਾਤ ਉਦੋਂ ਬਣੇ ਜਦੋਂ ਧਰਤੀ ਆਪਣੇ ਧੁਰੇ ਦੁਆਲੇ ਘੁੰਮੀ, ਜਦੋਂ ਧਰਤੀ ਨੇ ਆਪਣੇ ਧੁਰੇ ਦੁਆਲੇ ਇੱਕ ਚੱਕਰ ਪੂਰਾ ਕੀਤਾ ਸੂਰਜ ਦੇ ਸਾਹਮਣੇ, ਤਾਂ ਦਿਨ ਰਾਤ ਬਣਿਆ ਜੀ, ਠੀਕ ਹੈ। ਅਤੇ ਪ੍ਰਭੂ ਪਰਮਾਤਮਾ ਜਿਸ ਨੇ ਪਤਾ ਨਹੀਂ ਕਿੰਨੀਆਂ ਕੁ ਗੈਲੈਕਸੀਆਂ ਬਣਾਤੀਆਂ, ਕਿੰਨੇ ਕੁ ਬ੍ਰਹਮੰਡ ਬਣਾ ਦਿੱਤੇ, ਠੀਕ ਹੈ, ਤੇ ਉਹ ਤਾਂ ਉਦੋਂ ਤਾਂ ਦਿਨ ਰਾਤ ਹੁੰਦੇ ਹੀ ਨਹੀਂ ਸੀਗੇ ਜੀ। ਇਸ ਲਈ ਇਹ ਜਦੋਂ ਆਪਾਂ ਵਿਚਾਰ ਕਰਦੇ ਹਾਂ ਜੀ, ਬਹੁਤ ਚੀਜ਼ਾਂ ਦਾ ਆਪਣੇ ਆਪ ਆਪਣੇ ਅੰਦਰ ਜਿਹੜਾ ਗਾ ਉਹ ਆਨਸਰ ਪੈਦਾ ਹੋ ਜਾਂਦੇ ਨੇ। ਹੁਣ ਇਹ ਮਾਫ ਕਰਨਾ, ਜਿਹੜਾ ਕ੍ਰਿਸਚੀਅਨਟੀ ਧਰਮ ਵਿੱਚ ਇਹ ਦੱਸਿਆ ਜਾਂਦਾ ਕਿ ਪਰਮਾਤਮਾ 6 ਦਿਨ ਕੰਮ ਕੀਤਾ, ਪਹਿਲੇ ਦਿਨ ਦੁਨੀਆ ਬਣਾਈ, ਦੂਜੇ ਦਿਨ ਬੰਦਾ ਬਣਾਇਆ, ਤੀਜੇ ਦਿਨ ਜਾਨਵਰ ਬਣਾਏ ਜਾਂ ਵੱਖ-ਵੱਖ ਚੀਜ਼ਾਂ, ਮੈਂ ਹਜੇ ਪੂਰੀ ਤਰ੍ਹਾਂ ਪੜ੍ਹਿਆ ਨਹੀਂ, ਇਸ ਲਈ ਸੁਣਨ ਵਿੱਚ ਆਇਆ ਕਿ 6 ਦਿਨ ਪਰਮਾਤਮਾ ਨੇ ਕੁਦਰਤ ਰਚਨ ਦੇ ਲਈ ਲਾਤੇ ਤੇ 7ਵੇਂ ਦਿਨ ਸੰਡੇ ਵਾਲੇ ਦਿਨ ਕਹਿੰਦੇ ਛੁੱਟੀ ਕੀਤੀ ਪਰਮਾਤਮਾ ਨੇ ਜੀ। ਪਰ ਪੁੱਛਣ ਵਾਲਾ ਹੋਵੇ ਕਿ ਜਦੋਂ ਪ੍ਰਭੂ ਪਰਮਾਤਮਾ ਹੋਇਆ, ਜਦੋਂ ਪ੍ਰਭੂ ਪਰਮਾਤਮਾ ਨੇ ਦੁਨੀਆ ਸਾਜੀ, ਸ੍ਰਿਸ਼ਟੀ ਸਾਜੀ, ਉਦੋਂ ਤਾਂ ਦਿਨ ਰਾਤ ਹੀ ਨਹੀਂ ਸੀ। ਜਿਹੜਾ ਸਮਾਂ ਹੈ ਉਹ ਪਰਮਾਤਮਾ ਨੇ ਬਣਾਇਆ। ਜੇ ਧਰਤੀ ਸੂਰਜ ਪਰਮਾਤਮਾ ਨੇ ਬਣਾਏ ਆ ਤੇ ਦਿਨ ਰਾਤ ਜਿਹੜਾ ਗਾ ਉਹ ਫਿਰ ਗੱਲ ਕੀਤੀ ਹੈ, ਜਦੋਂ ਧਰਤੀ ਆਪਣੀ ਧੁਰੀ ਦੁਆਲੇ ਇੱਕ ਥਾਂ 'ਤੇ ਟਿਕ ਕੇ ਇੱਕ ਚੱਕਰ ਪੂਰਾ ਕਰਦੀ ਹੈ ਜੀ, ਉਦੋਂ ਦਿਨ ਰਾਤ ਬਣਦਾ ਹੈ। ਕਿ ਪਰਮਾਤਮਾ ਵੇਟ ਕਰਦਾ ਸੀਗਾ ਜੀ? ਫਿਰ ਇਹਦਾ ਮਤਲਬ ਪਹਿਲਾਂ ਧਰਤੀ ਬਣੀ, ਪਰਮਾਤਮਾ ਬਾਅਦ ਵਿੱਚ ਬਣਿਆ, ਪਰ ਨਹੀਂ। ਇਸ ਲਈ ਜੇ ਧਿਆਨ ਨਾਲ ਸੋਚਿਆ ਜਾਵੇ ਤਾਂ ਉਹਨਾਂ ਦੀਆਂ ਚੀਜ਼ਾਂ ਦਾ ਖੰਡਨ ਬਹੁਤ ਹੁੰਦਾ ਹੈ ਜੀ। ਪਰ ਉਹ ਲੋਕੀ ਆਪਣੇ ਇਸ ਇੰਨੇ ਬ੍ਰੇਨ ਵਾਸ਼ ਹੋ ਚੁੱਕੇ ਨੇ ਜੀ ਕਿ ਉਹ ਚੀਜ਼ ਨੂੰ ਸਹੀ ਸਾਬਤ ਵਿੱਚ ਲੱਗੇ ਹੋਏ ਨੇ, ਪਰ Gurbani ਇਹਨਾਂ ਚੀਜ਼ਾਂ ਵਿੱਚ ਨਹੀਂ ਪੈਂਦੀ, ਨਹੀਂ ਪੈਣਾ ਚਾਹੁੰਦੀ, ਕਿਸੇ ਨੂੰ ਗਲਤ ਸਾਬਤ ਕਰਨ ਦਾ ਨਹੀਂ ਕਰਦੀ। Gurbani ਇੱਕ ਗੱਲ ਕਹਿ ਰਹੀ ਹੈ ਕਿ ਪਰਮਾਤਮਾ ਬੜਾ ਵੱਡਾ ਹੈ, ਜੋ ਉਸਨੇ ਕੀਤਾ ਹੈ ਉਹ ਹੀ ਜਾਣਦਾ ਹੈ, ਆਪਾਂ ਕੁਛ ਨਹੀਂ ਕਰ ਸਕਦੇ। ਜੋ ਕਰਨਾ ਹੈ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੋ, ਉਸ ਦੇ ਨਾਮ ਨਾਲ ਜੁੜੋ। ਜੋ ਹੋਰ ਧਰਮਾਂ ਦੇ ਲੋਕ ਆਉਂਦੇ ਨੇ, ਤੁਹਾਨੂੰ ਕੋਈ ਕਹਿੰਦੇ ਨੇ, ਹੱਥ ਜੋੜ ਕੇ ਕਹਿੰਦੇ ਵੀ ਤੈਨੂੰ ਮੁਬਾਰਕ ਹੋਵੇ, ਪਰਮਾਤਮਾ ਵੱਡਾ ਹੈ, ਪਰਮਾਤਮਾ ਜਾਣਦਾ ਹੈ, ਤੇ ਸ਼ੁਕਰਾਨੇ ਵਿੱਚ ਲੱਗ ਕੇ ਉਸ ਨੂੰ ਦੁਆਵਾਂ ਅਸੀਸਾਂ ਦੇ ਕੇ ਚੱਲ ਪਈਏ ਜੀ ਅੱਗੇ। ਆਓ ਜੀ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਅਗਲੀ ਪੰਕਤੀ ਵਿੱਚ ਕੀ ਸਿਖਾਉਂਦੇ ਹਨ ਜੀ।